ਲੋ ਬਾਈ, ਇੱਕ ਸੋਨਾਲੀਕਾ ਵਾਲੇ ਵੀਰਾਂ ਕੋਲ ਟਰੈਕਟਰ ਆਇਆ ਕੱਲ੍ਹ, ਹੋ ਗਏ 2-3 ਦਿਨ ਆਏ ਨੂੰ। ਇਹਦਾ ਖਾਸਾ ਨੁਕਸਾਨ ਹੋ ਗਿਆ ਬਾਈ ਟਰੈਕਟਰ ਦਾ। ਇਹ 734 ਆ। ਆਹ ਦੇਖ ਲਓ, ਸਾਰਾ ਹੀ ਸ਼ੋਅ ਸ਼ੂ ਖਰਾਬ ਹੋ ਗਈ। ਇੱਧਰ ਦੇ ਬੈਟਰੀ ਬਕਸਾ ਵੀ ਟੁੱਟ ਗਿਆ ਸਾਰਾ ਹੀ। ਪਾਵਲਾ ਬਾਈ, ਹੋਰ ਵੀਰੇ? ਹੌਲੇ ਵੀਰੇ, ਕਿੱਦਾਂ, ਠੀਕ ਆ ਬੰਦੇ?
ਠੀਕ ਹੈ ਜੀ।
ਬਚਾਓ ਆ?
ਬਚਾਅ ਹੋ ਗਿਆ।
ਅੱਛਾ, ਕਾਹਦੇ ਨਾਲ ਵੱਜਿਆ ਬਾਈ ਇਹ?
ਇਹ ਬ੍ਰੇਕ ਖੁੱਲੀ ਦੀ ਇੱਕ।
ਅੱਛਾ, ਬ੍ਰੇਕ
ਟਰੈਕਟਰ ਸਪੀਡ 'ਚ ਤਾਂ ਅੱਗੇ ਤੇ ਆ ਗਿਆ ਕੁਛ, ਬ੍ਰੇਕ ਦੱਬਤੀ ਅੰਦਰਲੀ, ਟਰੈਕਟਰ ਘੁੰਮ ਗਿਆ ਦਰਖਤ ਨਾਲ।
ਅੰਦਰਲੀ ਬ੍ਰੇਕ ਦੱਬ ਹੋ ਗਈ, ਟਰੈਕਟਰ ਘੁੰਮ ਕੇ ਜਾ ਕੇ ਸਾਈਡ ਤੇ ਦਰਖਤ ਨਾਲ ਵੱਜਿਆ। ਅੱਛਾ ਬਾਈ, ਤਾਂ ਹੀ ਕਹਿੰਦੇ ਵੀ ਰੋਡ ਤੇ ਜਾਣਾ ਨਾ, ਰੋਡ ਤੇ ਜਾਣਾ ਦੋਹੇ ਬ੍ਰੇਕਾਂ ਬੰਦ ਚਾਹੀਦੀਆਂ ਹਨਾ।
ਬੰਦ, ਹਾਂ ਹਾਂ।
ਛੋਟੀ ਜਿਹੀ ਗਲਤੀ ਕਰਕੇ ਕਿੱਡਾ ਨੁਕਸਾਨ ਹੋ ਗਿਆ ਦੱਸ ਬਾਈ, ਕਿਉਂਕਿ ਤੁਹਾਨੂੰ ਪਤਾ ਰੋਡ ਸਾਰਾ ਵਧੀਆ, ਉਹ ਟਰੈਕਟਰ ਪੂਰਾ ਛੱਡਿਆ ਵਾ ਹੋਣਾ ਹਨਾ।
ਦੇਖ ਲਾ ਹੁਣ।
ਹੂੰ। ਚੱਲ ਬਾਈ,
ਜੇ ਨਾ ਦੱਬਦਾ ਬ੍ਰੇਕ ਫਿਰ ਅਗਲੇ ਵਾਲੇ ਦਾ ਹੋ ਜਾਣਾ ਤਾ, ਅੱਗੇ ਵਾਲੇ ਨੇ, ਮੋਟਰਸਾਈਕਲ ਵਾਲੇ ਨੇ ਉਹਨੂੰ ਬਚਾਉਂਦਾ ਹੋਇਆ ਉਹਨੇ ਦੱਬਤੀ ਬ੍ਰੇਕ।
ਉਹ ਅੱਛਾ ਅੱਗੇ ਵੀ ਕੁਛ, ਅੱਛਾ ਅੱਗੇ ਵੀ, ਅੱਛਾ ਅੱਗੇ ਦਾ ਕੋਈ ਆਹੋ, ਉਹਨੇ ਅਗਲੇ ਦੀ ਜਾਨ ਬਚਾਉਂਦੇ ਬਚਾਉਂਦੇ ਬਾਈ ਆਪਣਾ ਟਰੈਕਟਰ ਦੇਖ ਲਓ ਪੂਰਾ ਭੰਨ ਲਿਆ।
ਅੱਗੇ ਹੈਗਾ ਤਾ ਕੋਈ।
ਬੰਦਾ ਤਾਂ ਠੀਕ ਹੈ?
ਬੰਦਾ ਠੀਕ ਆ।
ਚੱਲ ਫੇਰ ਠੀਕ ਆ। ਰਿਮ ਵੀ ਯਾਰ, ਆਹ ਰਿਮ ਕਿਹੜੇ ਹਿਸਾਬ ਨਾਲ ਵਿੰਗਾ ਹੋ ਗਿਆ ਇੰਨਾ? ਆਹ ਲੈ, ਆਹ ਰਿਮ ਦੀ ਦੇਖ ਲਓ ਬਾਈ, ਆਹ ਕਿਨਾਰੀ ਕਿੰਨੀ ਹਾਰਡ ਹੁੰਦੀ ਮਜ਼ਬੂਤ, ਇਹ ਵੀ ਮੋੜਤੀ ਦੇਖ ਲਓ, ਮੋੜ ਕੇ ਨਾ ਦੂਏ ਤਰ੍ਹਾਂ ਕਰਤੀ ਕਿਨਾਰੀ।
ਆਹ ਜੀ ਦਿਖਾ ਦੇ, ਕਰੈਕ ਹੋ ਗਈ ਯਾਰ।
ਹੂੰ। ਅੱਛਾ ਹਾਂ, ਆਹ ਸਭ ਤੋਂ ਬੜਾ ਚੱਲ ਆਹ ਤਾਂ ਸ਼ੋਅ ਸ਼ੂ ਤਾਂ ਪੈ ਜਾਣੀ ਇਹਦਾ ਹੁਣ। ਇਹ ਬਾਈ ਹੁਣ ਉਹ ਹੈਗੀ ਟਰੈਕਟਰ ਦੀ ਇੰਸ਼ੋਰ ਵਗੈਰਾ ਹੈਗੀ ਆ?
ਇੰਸ਼ੋਰੈਂਸ ਹੈਗੀ ਆ।
ਹੈਗੀ ਆ, ਚੱਲ ਫੇਰ ਤਾਂ ਕੁਛ ਮਿਲ ਜੂਗਾ ਬਾਈ ਜੇ ਇੰਸ਼ੋਰ ਹੈਗੀ ਆ। ਪਰ ਬਾਈ ਰੋਡ ਪਰ ਆਰਾਮ ਨਾਲ ਹੀ ਚਲਾਵੇ ਬਾਈ। ਟਰਾਲੀ ਟਰੂਲੀ ਵੀ ਪਈ ਹੋਣੀ ਮਗਰ?
ਟਰਾਲੀ ਮਿੱਟੀ ਦੀ ਟਰਾਲੀ।
ਮੂਹਰੇ ਗਾਂ ਆ ਗਈ, ਮੂਹਰੇ ਗਾਂ ਆ ਗਈ।
ਅੱਛਾ, ਮਗਰਾੜ ਵੀ ਪਿੱਛੇ ਤੇ। ਚਲੋ ਆਹ ਤਾਂ ਚੀਜ਼ਾਂ ਸਿੱਧੀਆਂ ਹੋ ਜਾਣਗੀਆਂ ਬਾਈ, ਬੰਦੇ ਦੀ ਜਾਨ ਬਚ ਗਈ ਸਭ ਤੋਂ ਬੜੀ ਗੱਲ, ਠੀਕ ਨੀ? ਤੇ ਬਾਕੀ ਤਾਂ ਠੀਕ ਆ ਲਗਭਗ, ਪਰ ਆਹ ਬਾਈ ਹਾਂਡੀ ਸਾਰੀ ਨਵੀਂ ਪਊਗੀ ਹਨਾ?
ਹਾਂ, ਹਾਂਡੀ ਨਵੀਂ ਪੈਣੀ ਆ।
ਹਾਂਡੀ ਵਿੱਚ ਵਾਲਾ ਕੱਲਾ ਆ ਜਾਂਦਾ, ਮਿਲ ਜੂਗਾ ਪਾਰਟ ਆਹ?
ਹਾਂ, ਸਾਰੀ ਸ਼ੋ ਆ ਕੱਲਾ ਮਿਲ ਜਾਣਾ ਆ, ਸਾਰੀ ਸ਼ੋ, ਟੈਂਕੀ, ਮੀਟਰ, ਉਧਰ ਵਾਲਾ ਰਿਮ।
ਅੱਛਾ ਠੀਕ ਆ, ਠੀਕ ਆ। ਉਹ ਪੰਜ ਛੇ ਚੀਜ਼ਾਂ ਏ। ਇਹ 734 ਕਿੰਨੇ HP ਵਾਲਾ ਬਾਈ ਇਹ? 35 ਵਾਲਾ? 34 35 37 HP ਜਾਂ ਨਾ, ਪਾਵਰ ਸਟੀਅਰਿੰਗ ਹੈ ਨਾ ਇਹ?
ਇਹ 37 ਪਾਵਰ।
ਅੱਛਾ, ਇਹਦਾ ਰੇਟ ਮੈਂ ਨਾ ਠੀਕ ਠਾਕ ਜਿਹਾ ਹੀ ਹੈ ਨਾ?
ਇਹ 6 ਲੱਖ ਹੋ ਗਿਆ ਹੁਣ, ਪਹਿਲਾਂ ਘੱਟ ਤਾਂ 5.5।
ਅੱਛਾ, 6 ਲੱਖ ਦੇ ਕਰੀਬ ਹੈ। ਠੀਕ ਆ, ਠੀਕ ਆ। ਚੱਲ ਬਾਈ ਕੋਈ ਗੱਲ ਨਹੀਂ, ਬਚਾਓ ਹੋ ਗਿਆ ਬਹੁਤ ਬੜਾ।
ਸੈਂਟਰ ਗੇਅਰ ਆ ਇਹ।
ਪਰ ਅੱਛਾ ਆਹ ਦੂਆ ਨਹੀਂ ਹੈਗਾ ਇਹ, ਇਹਦਾ ਕਲੱਚ ਪਲੇਟ ਵਾਲੀ ਜਗ੍ਹਾ ਹੈ, ਕਲੱਚ ਵਾਲੀ ਜਗ੍ਹਾ।
ਕਲੱਚ ਵਾਲੀ ਅਸੈਂਬਲੀ ਆ ਇਹ।
ਹਾਂ ਚੱਲ ਇਹਦਾ ਤਾਂ ਕੋਈ ਐਡਾ ਇਸ਼ੂ ਨਹੀਂ ਹੈਗਾ।
ਬਿੱਲ ਹੋ ਜਾਊਗਾ, ਬਿੱਲ ਹੋ ਜਾਊਗਾ।
ਬਿੱਲ ਹਾਊਸਿੰਗ ਬਾਈ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜਿੰਨੇ ਵੀ ਕਿਰਾਏ ਭਾੜੇ ਦਾ ਕੰਮ ਕਰਦੇ ਆ, ਵੀ ਜੇ ਰੋਡ ਖਾਲੀ ਹੁੰਦਾ ਤਾਂ ਟਰੈਕਟਰ ਫਿਰ ਵੀ ਆਰਾਮ ਨਾਲ ਹੀ ਚਲਾਇਆ ਕਰੋ, ਠੀਕ ਨਹੀਂ? ਕੁਛ ਨਹੀਂ ਪਤਾ ਹੁੰਦਾ, ਜਿੱਦਾਂ ਗੱਡੀ ਆ ਬਾਬਲੇ, ਕਾਰ ਆ, ਉਹਦਾ ਰੁਕ ਜਾਂਦੀ ਆ।
ਉਹ ਰੁਕ ਜਾਂਦੀ ਆ,
ਹੁਣ ਟਰੈਕਟਰ ਇਹਦੇ ਪਿੱਛੇ ਵੀ ਲੋਡ ਪਿਆ ਹੁੰਦਾ ਕਈ ਵਾਰ, ਇਹ ਰੁਕਦਾ ਨਹੀਂ, ਫਿਰ ਅੱਗੇ ਨੂੰ ਹੋਰ ਧੱਕ, ਹਾਂ ਅੱਗੇ ਨੂੰ ਹੋਰ ਧੱਕ ਮਾਰਦਾ।
ਅੱਗੇ ਨੂੰ ਧੱਕ ਪੈਂਦੀ ਆ।
ਤੇ ਬਾਈ ਦੇਖਦੇ ਹਾਂ ਆਪਾਂ ਵੀ ਰੋਡ ਉੱਪਰ ਜਾਂਦੇ ਆ, ਮੁੰਡੇ ਜਿਹੜੇ ਅੱਜ ਕੱਲ੍ਹ ਦੇ ਬਹੁਤ ਤੇਜ਼ ਬਾਈ ਟਰੈਕਟਰ ਭਜਾਉਂਦੇ ਆ, ਫਿਰ ਇੱਕਣਾ ਬਾਈ ਹਾਦਸਾ ਹੁੰਦਾ।
ਹਾਂ,
ਦੇਖ ਲਾ ਹੁਣ ਕਿੰਨਾ ਬੜਾ ਕੰਮ ਹੋਇਆ। ਚਲੋ ਜਾਨ ਬਚ ਗਈ, ਟਰੈਕਟਰ ਦਾ ਤਾਂ ਲੋਹਾ ਸਿੱਧਾ ਹੋ ਜਾਊਗਾ, ਮਿਲ ਜੂਗਾ ਸਾਰਾ ਸਮਾਨ, ਦੁਬਾਰਾ ਪੈ ਜੂ। ਤੇ ਜਾਣੀ ਕਿ ਵੀ ਮਸ਼ੀਨਰੀ ਇਹਦੇ ਨਾਲ ਬਾਈ ਚੌੜਬਾਜੀ ਮਾੜੀ ਆ ਮਸ਼ੀਨਰੀ ਨਾਲ, ਠੀਕ ਨੀ। ਚੱਲ ਅਗਲੇ ਦਾ ਚੌੜ ਨਹੀਂ ਵੀ ਕਰੀ ਹੋਣੀ, ਅਗਲਾ ਆਪਣਾ ਆਰਾਮ ਨਾਲ ਜਾਂਦਾ ਹੋਣਾ, ਪਰ ਮਤਲਬ ਕਿ ਬਹੁਤ ਅੱਜ ਕੱਲ੍ਹ ਸੋ ਬਾਈ ਪਾਵਲੇ ਵੀਰੇ ਸੜਕ ਹਾਦਸੇ ਇੰਨੇ ਹੋਣ ਲੱਗ ਗਏ, ਬਹੁਤ ਸੜਕ ਹਾਦਸੇ ਹੋਣ ਲੱਗ ਗਏ।
ਆਪਣਾ ਟਾਈਮ ਬਹੁਤ ਹੋ ਗਏ ਹੁਣ ਤਾਂ।
ਹਾਂ, ਡੇਲੀ ਜਾਣੀ ਕਿ ਆਪਾਂ ਆਪਣੇ ਲੋਕਲ 2, 3, 4 ਖਬਰਾਂ ਡੇਲੀ ਮਿਲਦੀਆਂ।
ਇੱਕ ਬ੍ਰੇਕ ਕਰਕੇ ਦੇਖਣਾ, ਇੰਨਾ ਬੜਾ ਨੁਕਸਾਨ ਹੋ ਗਿਆ।
ਹਾਂ, ਸਾਡੇ ਬਾਈ ਕੱਲ੍ਹ ਪਰਸੋਂ ਆਪਣੇ ਉਰੇ ਆਹ ਕਰਾਲੀ ਤੇ ਸਕਾਰਪੀਓ ਗੱਡੀ ਵਾਲੇ ਨੇ ਸੰਤਰੇ ਵਾਲਾ ਮਾਰ ਕੇ ਵਿੱਚੇ ਬਾਈ ਅੰਡੈਵਰ ਗੱਡੀ ਨੇ, ਹਾਂ ਉਹਦਾ ਵੀ ਬਾਈ ਦੇਖ ਲਓ ਵਿਚਾਰਾ ਗਰੀਬ ਬੰਦਾ ਰਗੜਦਾ।
ਹਾਂ, ਉਹ ਡਰਾਈਵਰ ਸੀ। ਹਾਂ।
ਚਲੋ ਬਾਈ ਇੱਕ ਟਰੈਕਟਰ ਹੋਰ ਵੀ ਹੈ ਪੁਰਾਣਾ, ਤੁਹਾਨੂੰ ਉਹ ਵੀ ਦਿਖਾਉਣਾ ਹੈ, ਬਲੌਗ 'ਚ ਬਣੇ ਰਹੋ। ਚਲੋ ਬਾਈ ਆਹ ਮਿੱਟੀ ਪਵਾਈ ਆਪਾਂ ਨੇ, ਕਰਾਹ ਨਾਲ ਪੱਧਰੀ ਕਰੀ ਆ ਬਾਈ। 5 ਟਿੱਪਰ ਪੈ ਗਏ ਬੜੇ 800 ਫੁੱਟ ਵਾਲੇ ਹੁੰਦੇ ਜਿਹੜੇ, ਤੇ ਕੱਲ੍ਹ ਗੇਰ ਕੇ ਤੇ ਬਾਈ ਸਾਰੀ ਉਹ ਮਿੱਟੀ। ਤੁਹਾਨੂੰ ਪਤਾ ਹੀ ਆ ਬਾਈ ਉਰੇ ਕਈ ਵਾਰ ਵੀਡੀਓ ਬਣਾ ਕੇ ਪਾਈਆਂ, ਹਰੇਕ ਵਾਰ ਨੁਕਸਾਨ ਹੀ ਹੋਈ ਜਾਂਦਾ ਦਾ ਬਾਈ ਫਸਲ ਦਾ। ਇੱਕ ਸਾਲ ਤੋਂ ਤਾਂ ਲਗਭਗ ਉਰੇ ਕੁਝ ਵੀ ਨਹੀਂ ਹੋਇਆ ਬਾਈ। ਘਰ ਦੇ ਆਪਣੇ ਬਿਲਕੁਲ ਬੈਕ ਸਾਈਡ ਆ ਜ਼ਮੀਨ ਇਹ। ਤੇ ਬਾਕੀ 5 ਟਿੱਪਰ ਪਵਾ ਤੇ, ਜੇ ਮਾੜੀ ਮੋਟੀ ਕਸਰ ਮਸਰ ਹੋਈ ਮਾੜੀ ਮੋਟੀ ਫੇਰ ਪਵਾ ਲਾਂਗੇ। ਬਸ ਹੁਣ ਇੰਨੇ ਕੁ ਪਵਾ ਲਏ ਬਾਈ, ਹੁਣ ਦੇਖਦੇ ਹਾਂ ਕਿਆ ਬਣਦਾ, ਜੇ ਹੋਰ ਲੋੜ ਪੈਂਦੀ ਆ ਤਾਂ ਹੋਰ ਪਵਾ ਲਾਂਗੇ, ਠੀਕ ਨੀ ਜੀ। ਤੇ ਬਾਕੀ ਤਾਂ ਬਾਈ ਲਗਭਗ ਓਕੇ ਹੀ ਆ। ਵੈਸੇ ਹੈ ਰੇਤਾ ਹੀ ਆ ਬਾਈ ਸਾਰਾ, ਇਹ ਰੇਤਾ ਹੀ ਪਵਾਇਆ, ਥੱਲੇ ਮਿੱਟੀ ਡਾਕਰ ਆ। ਹੁਣ ਆਪਾਂ ਨੇ ਇਹਨਾਂ ਨੂੰ ਪੱਧਰੀ ਕਰਕੇ ਇਹਦੇ ਪਰ ਪਲਟਾਵੇਂ ਹਲ ਮਾਰ ਦੇਣੇ ਬਾਈ। ਪਲਟਾਵੇਂ ਹਲਾਂ ਨਾਲ ਇਦਾਂ ਹੋ ਜਾਊਗਾ ਵੀ ਜਿਹੜੀ ਥੱਲੇ ਵਾਲੀ ਮਿੱਟੀ ਆ ਵਧੀਆ ਡਾਕਰ, ਉਹ ਵਿੱਚ ਰਲ ਜੂਗੀ ਮਾੜੀ ਮੋਟੀ। ਤੇ ਆਪਾਂ ਨੇ ਇਹਨੂੰ ਬਾਈ ਇਹ ਜ਼ਮੀਨ ਮਤਲਬ ਕਿ ਇੰਨੀ ਕੁ 2-3 ਸਾਲ ਹੋ ਗਏ, ਇਹਦੇ 'ਚ ਕੋਈ ਵੀ ਉਹ ਨਹੀਂ ਪਾਇਆ ਹੈਗਾ, ਮਤਲਬ ਕਿ ਡਾਇਆ ਡੂਆ ਨਹੀਂ ਕਦੇ ਵੀ ਪਾਇਆ। ਜਿਹੜਾ ਆਪਣੇ ਘਰ ਦਾ ਰੇਹ ਹੁੰਦਾ ਦੇਸੀ, ਉਹੀ ਇਹ 'ਚ ਪਾਇਆ, ਠੀਕ ਨਹੀਂ। ਕਿਉਂਕਿ ਆਪਾਂ ਇਹਨੂੰ ਖਾਣ ਪੀਣ ਵਾਸਤੇ ਬਾਈ ਉਰੇ ਡੰਗਰਾਂ ਦਾ ਚਾਰਾ ਜਾਂ ਹੋਰ ਉਹੀ ਲਾਉਂਦੇ ਆ, ਤਾਂ ਕਰਕੇ ਆਪਾਂ ਇਹ 'ਚ ਕੁਛ ਪਾਉਂਦੇ ਨਹੀਂ ਹੈਗੇ, ਘੱਟੇ ਪਾਉਂਦੇ ਆ ਇਹ ਚੀਜ਼ਾਂ। ਤੇ ਵੈਸੇ ਤੁਹਾਨੂੰ ਵੀ ਬਾਈ ਸਭ ਨੂੰ ਜਿੰਨੇ ਵੀ ਆਪਾਂ ਮਾੜੇ ਮੋਟੇ ਘਰ ਦੇ ਖਾਣ ਪੀਣ ਵਾਸਤੇ ਬਾਈ ਥੋੜ੍ਹੀ ਬਹੁਤੀ ਜਗ੍ਹਾ ਇੱਕਣ ਰੱਖਣੀ ਚਾਹੀਦੀ ਆ। ਬਹੁਤ ਵੀਰ ਬਾਈ ਰੱਖਦੇ ਵੀ ਨੇ ਹੁਣ। ਬਾਕੀ ਬਾਈ ਟਰੈਕਟਰ ਹਜੇ ਆਪਣੇ ਕੋਲੇ ਚੱਲ ਰਿਹਾ ਮੈਸੀ, ਪੂਰਾ ਬਾਈ ਵਧੀਆ ਟਰੈਕਟਰ ਆ, ਨਿਆਰੇਦਾਰ ਐਨ, ਤੇਲ ਖਰਚਾ ਬਹੁਤ ਜਾਇਜ਼ ਆ ਟਰੈਕਟਰ ਦਾ। ਤੁਹਾਨੂੰ ਪਤਾ ਹੀ ਆ ਵੀ ਟਰੈਕਟਰ ਸੇਲ ਤੇ ਆ ਇਹ, ਜੇ ਕਿਸੇ ਨੇ ਲੈਣਾ ਹੋਇਆ। ਇੱਕ ਆਪਣੇ ਕੋਲ ਬਾਈ ਮੈਸੀ 9500 ਹੋਰ ਆ ਗਿਆ, 2018 ਮਾਡਲ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਉਹ ਵੀ ਟਰੈਕਟਰ ਬਹੁਤ ਸਾਫ਼ ਹੈ, ਇੰਨਾ ਹੀ ਸਾਫ਼ ਹੈ ਇਹਦੇ ਜਿੰਨਾ ਹੀ। ਜੇ ਕਿਸੇ ਨੇ ਉੱਚਾ ਮਾਡਲ ਲੈਣਾ ਹੋਇਆ ਬਾਈ, ਉਹ ਵੀ ਆ ਕੇ ਦੇਖ ਲਿਓ। ਮੈਸੀ 9500 ਵਧੀਆ ਟਰੈਕਟਰ ਆ ਬਾਈ, ਜਾਇਜ਼ ਰੇਟ ਤੇ ਤੁਹਾਨੂੰ ਪਤਾ ਵੀ ਟਰੈਕਟਰ ਦੇ ਦਾਂਗੇ ਆਪਾਂ ਜਿਹਨੇ ਵੀ ਲੈਣਾ ਹੋਇਆ ਬਾਈ। ਤੇ ਤੁਹਾਨੂੰ ਪਤਾ ਹੀ ਬਾਈ ਇਹ ਟਰਬੋ ਇੰਜਣ ਦੇ ਵਿੱਚ ਆ, ਰੋਟਰੀ ਪੰਪ ਹੈ, ਠੀਕ ਹੈ ਜੀ।
ਤੇ ਬਾਕੀ ਜੇ ਹੋਰ ਵੀ ਮੇਰੇ ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਇੱਕ ਬੇਨਤੀ ਹੋਰ ਆ ਬਾਈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕਿਸਾਨੀ ਅੰਦੋਲਨ ਚੱਲ ਰਿਹਾ ਜੀ। ਤੇ ਕਾਫੀ ਕੱਲ੍ਹ ਤੁਸੀਂ ਦੇਖਿਆ ਹੋਊਗਾ ਵੀਡੀਓ ਦੇ ਵਿੱਚ ਇੱਕ ਬਾਈ ਮੁੰਡੇ ਦੀ ਕੱਲ੍ਹ ਗੋਲੀ ਲੱਗਣ ਨਾਲ ਮੌਤ ਵੀ ਹੋਈ ਆ। ਬਹੁਤ ਦੁੱਖ ਦੀ ਗੱਲ ਆ ਬਾਈ, ਮਤਲਬ ਕਿ ਥੋੜ੍ਹੀ ਜਿਹੀ ਗਲਤੀ ਕਰਕੇ ਮਤਲਬ ਕਿ ਇੰਨਾ ਜ਼ਿਆਦਾ ਨੁਕਸਾਨ ਹੋਇਆ ਬਾਈ। ਤੇ ਆਪਣੇ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਆ ਬਾਈ, ਜਿੱਦਾਂ ਵੀ ਆਪਣੇ ਕਿਸਾਨ ਆਗੂ ਕਹਿੰਦੇ ਉਹਨਾਂ ਦੇ ਕਹਿਣ ਅਨੁਸਾਰ ਹੀ ਚੱਲੋ। ਤੇ ਬਾਈ ਜਾਣ ਦਾ ਆਪਣਾ ਵੀ ਬਣ ਰਿਹਾ ਵਿਚਾਰ, ਦੇਖਦੇ ਇੱਕ ਦੋ ਦਿਨ ਦੇ ਵਿੱਚ ਵਿੱਚ ਥੋੜ੍ਹਾ ਜਿਹਾ ਟਾਈਮ ਜਿਹਾ ਕੱਢ ਕੇ ਕੰਮ ਕਾਰ ਨਿਬੇੜ ਕੇ ਜਾਣਾ ਜ਼ਰੂਰ ਹੈ। ਸਾਡੇ ਨਾਲ ਦੇ ਬੰਦੇ ਗਏ ਵੇ ਨੇ ਜੀ। ਤੇ ਬਾਕੀ ਸਭ ਨੂੰ ਹੋਰਾਂ ਵੀਰਾਂ ਨੂੰ ਵੀ ਬੇਨਤੀ ਹੈ ਬਾਈ, ਥੋੜ੍ਹਾ ਬਹੁਤਾ ਟਾਈਮ ਕੱਢ ਕੇ ਜ਼ਰੂਰ ਸੰਘਰਸ਼ ਦੇ ਵਿੱਚ ਜਾ ਕੇ ਹਿੱਸਾ ਪਾ ਕੇ ਆਓ ਬਾਈ, ਤਾਂ ਕਿ ਕਿਉਂਕਿ ਆਪਾਂ ਹੀ ਜੇ ਆਪਾਂ ਜਾਊਂਗੇ ਤਾਂ ਆਪਾਂ ਨੂੰ ਦੇਖ ਕੇ ਬਾਈ ਦੋ ਬੰਦੇ ਹੋਰ ਵੀ ਨਾਲ ਜਾਣਗੇ, ਠੀਕ ਨੇ ਜੀ। ਆਪਣੀ ਓ ਲੜਾਈ ਆ ਬਾਈ ਇਹ, ਆਪਾਂ ਨੂੰ ਲੜਨੀ ਪੈਣੀ ਹੈ, ਠੀਕ ਨੇ ਜੀ। ਬਾਕੀ ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਬਾਈ, ਆਪਣਾ ਵੀ ਜੋਸ਼ ਦੇ ਨਾਲ ਆਪਣਾ ਹੋਸ਼ ਵੀ ਰੱਖੋ ਤੇ ਜਿੱਕਣਾ ਵੀ ਆਪਣੇ ਸੀਨੀਅਰ ਕਹਿੰਦੇ ਆ ਬਾਈ, ਉਹਨਾਂ ਦੀ ਗੱਲ ਮੰਨੋ ਜ਼ਰੂਰ, ਠੀਕ ਹੈ ਜੀ। ਤੇ ਬਾਕੀ ਚਲੋ ਠੀਕ ਹੈ ਜੀ ਬਾਈ, ਵੀਡੀਓ ਬੜੀ ਹੋਈ ਜਾਂਦੀ ਹੈ ਜੀ। ਤੇ ਜਿੰਨੇ ਵੀ ਆਪਣੇ ਵੀਰ ਨੇ ਵੀਡੀਓ ਦੇਖਦੇ ਆ ਜੀ, ਤੇ ਸਭ ਨੂੰ ਬੇਨਤੀ ਵੀ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਖਰੀਦਣਾ ਜਾਂ ਵੇਚਣਾ ਜੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਜੇ ਕਿਸੇ ਵੀਰ ਨੇ ਕੋਈ ਹੋਰ ਵੀ ਖੇਤੀਬਾੜੀ ਦੇ ਰਿਲੇਟਡ ਕੋਈ ਵੀ ਚੀਜ਼ ਵੇਚਣੀ ਹੁੰਦੀ ਆ ਬਾਈ, ਜਿੱਦਾਂ ਇਕੱਲਾ ਟਰੈਕਟਰ ਨਹੀਂ, ਹੋਰ ਵੀ ਜਿੱਦਾਂ ਟਰਾਲੀ ਹੋ ਗਈ ਜਾਂ ਹੋਰ ਸੰਦ, ਉਹ ਵੀ ਆਪਾਂ ਨੂੰ ਦੱਸ ਦਿਆ ਕਰੋ, ਕੋਈ ਗੱਲ ਨਹੀਂ ਬਾਈ। ਉਹ ਵੀ ਆਪਾਂ ਜੇ ਤੁਹਾਨੂੰ ਕੋਸ਼ਿਸ਼ ਕਰਿਆ ਕਰਾਂਗੇ ਤੁਹਾਡਾ ਗਾਹਾਂ ਕਿਸੇ ਨੂੰ ਹੋਰ ਨੂੰ ਸੇਲ ਕਰਾਉਣ ਵਾਸਤੇ ਜੀ। ਤੇ ਬਾਕੀ ਜੇ ਕਿਸੇ ਨੇ ਟਰੈਕਟਰ ਵੇਚਣਾ ਹੁੰਦਾ ਬਾਈ ਤਾਂ ਆਪਣੇ ਟਰੈਕਟਰ ਦੀ ਪੂਰੀ ਡਿਟੇਲ ਮੇਰੇ WhatsApp number 'ਤੇ ਸੈਂਡ ਕਰ ਦਿਆ ਕਰੋ ਜੀ। ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ ਬਾਈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਆਪਣਾ ਜਿਹੜਾ YouTube channel ਹੈ ਉਹਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਜੀ ਬਹੁਤ ਬਹੁਤ ਧੰਨਵਾਦ।